ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਕਿਸਾਨ ਆ ਵਾਹਣ ਦੇ ਵਿੱਚ ਖੜਾ ਹੋਇਆ, ਖੇਤ ਦੇ ਵਿੱਚ ਖੜਾ ਹੋਇਆ, ਇਹ ਤੂੜੀ ਨਹੀਂ ਬਣਾਉਣਾ ਚਾਹੁੰਦਾ। ਕਹਿੰਦਾ ਮੈਂ ਇਹਨੂੰ ਕਣਕ ਨੂੰ, ਇਹਨੂੰ ਨਾੜ ਨੂੰ ਅੱਗ ਲਾਉਣਾ ਚਾਹੁੰਦਾ। ਅੱਗ ਕਾਹਤੋਂ ਲਾਉਣਾ ਚਾਹੁੰਦਾ ਇਹਨੂੰ?
ਤੂੰ ਕੀ ਤੂੰ ਕੀ ਕੈਮਰਾ ਚੱਕ ਕੇ ਮੂਹਰੇ ਆ ਕੇ ਇੱਧਰ ਕੀ ਲੈਣਾ ਹੈ ਤੂੰ ਮੇਰੇ ਕੋਲ?
ਨਹੀਂ, ਕੈਮਰਾ ਲੈ ਕੇ ਆਉਣਾ ਹੀ ਆ, ਦੂਜਿਆਂ ਦੀ ਕਣਕ ਖੜੀ ਹੈ, ਤੂੰ ਅੱਗ ਲਾਉਣਾ ਹੈ ਇੱਥੇ।
ਤੇ ਮੈਂ ਫਿਰ ਆਪਦੀ ਸੇਫਟੀ ਰੱਖ ਕੇ ਅੱਗ ਲਾਉਣ ਲੱਗਾ, ਮੈਨੂੰ ਠੇਕਾ ਲਿਆ ਯਾਰ ਕਿਸੇ ਦਾ?
ਕਿਹੜੀ ਸੇਫਟੀ ਓਏ?
ਸੇਫਟੀ ਮੇਰਾ ਬਾਹਣ ਪਾਇਆ ਮੂਹਰੋਂ, ਮੈਨੂੰ ਕੋਈ ਠੇਕਾ ਲਿਆ ਮੈਂ ਉਹਦਾ?
ਅੱਛਾ, ਕਿਹੜਾ ਵਾਹਣ? ਅੱਛਾ, ਵਾਹਣ ਤੂੰ ਵਾਹਿਆ ਹੋਇਆ ਮੂਰੇ ਹੈ।
ਹਾਂ, ਤੇ ਫਿਰ ਮੈਂ ਕੀ ਕਰਾਂ?
ਅੱਛਾ, ਫੇਰ ਫੇਰ ਰੁਕ ਰੁਕ ਜੂ ਰੁਕ ਜੂ ਕਣਕ।
ਮੈਂ ਤਾਂ ਆਪਦੀ ਮੱਕੀ ਬੀਜਣੀ ਆ। ਹਾਂ, ਰੋਕੂੰਗਾ ਮੈਂ।
ਕੀ ਬੀਜਣੀ ਆ?
ਕਣ ਮੱਕੀ ਬੀਜਣੀ ਆ,
ਮੱਕੀ ਬੀਜਣੀ ਆ, ਫਿਰ ਦਸ ਦਿਨ ਰੁਕ ਕੇ ਬੀਜ ਲਈ।
ਦਸ ਦਿਨ ਵੀ ਬੀਜਣੀ, ਮੈਂ ਲੇਟ ਹੋਈ ਜਾਣਾ।
ਨਹੀਂ, ਲੋਕਾਂ ਦੀ ਜਿਹੜੀ ਕਣਕ ਖੜੀ ਆ, ਤੂੜੀ ਬਣਾਉਣ ਵਾਲੀ ਪਈ ਆ, ਗਰੀਬਾਂ ਦੀ ਠੇਕੇ ਤੇ ਜ਼ਮੀਨ ਲਈ ਹੋਈ ਆ, ਤੇ ਉਹਨਾਂ ਨਾਲ ਕੀ ਬਣੂਗਾ?
ਮੈਨੂੰ ਯਾਰ ਠੇਕਾ ਲਿਆ ਯਾਰ, ਮੈਂ ਤਾਂ ਆਪਦੀ ਮੱਕੀ ਬੀਜਣੀ ਆ ਬਸ।
ਮੱਕੀ ਤੂੰ ਅੱਜ ਬਾਹਰ ਨਿਕਲ ਕਣਕ ਚੋਂ।
ਨਹੀਂ ਨਿਕਲ, ਤੂੰ ਮੇਰੇ ਬਾਂਹ ਤੋਂ ਬਾਹਰ ਨਿਕਲ।
ਨਹੀਂ, ਜੇ ਅੱਗ ਜੇ ਕਿਸੇ ਵਾਹਣ ਚ ਲੰਘ ਗਈ ਫੇਰ?
ਯਾਰ ਮੈਂ ਠੇਕਾ ਲਿਆ, ਮੇਰੇ ਕੋਲ ਛਟਕਾਂ ਰੱਖਾਂ ਵੱਢ ਕੇ ਐਂ ਕਿਵੇਂ ਲੰਘਣ ਦੂੰਗਾ ਮੈਂ?
ਕਿਹੜੀਆਂ ਛਟੀਆਂ?
ਉਹ ਉਹਦੇ ਨਿੰਮ ਦੀਆਂ ਨਿੰਮ ਨਾਲ ਭਜਾਊਂਗਾ ਉਹਨੂੰ ਮੈਂ।
ਨਿੰਮ ਦੀਆਂ ਛਟੀਆਂ ਕੀ ਕਰੇਗਾ ਉਹਦੇ ਨਾਲ? ਉਹ ਭਰਾਵਾ ਬਰੂਦ ਬਣਿਆ ਪਿਆ, ਉੱਤੋਂ ਅੱਗ ਵੇਖ ਲੈ ਕਿਵੇਂ ਹਵਾ ਕਿੰਨੀ ਤੇਜ਼ ਚੱਲੀ ਜਾਂਦੀ ਆ।
ਗੁਰੂ ਮੈਂ ਮੈਨੂੰ ਮੈਨੂੰ ਨਹੀਂ ਕੋਈ ਠੇਕਾ ਲਿਆ ਯਾਰ, ਮੈਂ ਤਾਂ ਕ- ਲਾਉਣੀ ਆ ਬਸ। ਚੱਲ ਤੂੰ ਇੱਥੇ ਭੱਜ ਇੱਥੋਂ, ਤੂੰ ਬਾਹਰ ਹੋ ਇੱਥੋਂ ਮੇਰੇ ਬਾਂਹ ਚੋਂ।
ਤੂੰ ਚੱਲ ਮਾੜਾ ਬਾਹਰ ਆਇਆ ਬਾਈ, ਤੇਰੇ ਤੇ ਕੇਸ ਹੋ ਜਾਊਗਾ।
ਉਹ ਪਾ ਤੂੰ ਪਾ ਦੇ ਯਾਰ, ਭੱਜ ਬਾਹਰ ਹੋ, ਬਾਹਰੋਂ ਮੇਰੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਦੋਸਤੋ, ਇਹ ਉਹ ਇਨਸਾਨ ਆ ਜਿਹੜਾ ਬੜੀ ਕਾਹਲੀ ਵਿਖਾ ਰਿਹਾ। ਕਹਿੰਦਾ ਮੈਂ ਇਹ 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 ਵਾਹਣ ਨੂੰ ਅੱਗ ਲਾ ਕੇ, ਕਹਿੰਦਾ ਤੂੜੀ ਕੋਈ ਲੈਂਦਾ ਨਹੀਂ ਆ, ਵਾਹਣ ਨੂੰ ਮੈਂ ਅੱਗ ਲਾ ਕੇ ਤੇ ਨਾਲ ਦੀ ਨਾਲ ਮੈਂ ਮੱਕੀ ਬੀਜਣੀ ਆ। ਮੈਂ ਠੇਕਾ ਨਹੀਂ ਲਿਆ ਦੂਜਿਆਂ ਦਾ, ਦੂਜਿਆਂ ਦਾ ਮੈਂ ਠੇਕਾ ਨਹੀਂ ਲਿਆ। ਜਿਹਦੀ ਮਰਜ਼ੀ ਕਣਕ ਖੜੀ ਹੋਵੇ, ਜਿਹਦੀ ਮਰਜ਼ੀ ਤੂੜੀ ਬਣਾਉਣ ਵਾਲੀ ਪਈ ਹੋਵੇ, ਮੈਂ ਤਾਂ ਆਪਦਾ ਨਾੜ ਨੂੰ ਅੱਗ ਲਾ ਕੇ ਉਹ ਤੋਂ ਬਾਅਦ ਮੈਂ ਮੱਕੀ ਬੀਜਣੀ ਆ। ਮੈਂ ਲੇਟ ਹੋਈ ਜਾਣਾ, ਲੋਕਾਂ ਲਈ ਵਿਹਲਾ ਨਹੀਂ ਬੈਠਾ, ਮੈਂ ਠੇਕਾ ਨਹੀਂ ਲੋਕਾਂ ਦਾ ਲਿਆ। ਕੀ ਕੀ ਸੋਚ ਕੇ ਆਏ ਹੋ ਵਾਹਣ ਦੇ ਵਿੱਚ ਬਈ?
ਬਾਹਣ ਮੇਰਾ ਆਪਦਾ, ਮੈਂ ਕੀ ਸੋਚਣਾ।
ਨਹੀਂ, ਵਾਹਣ ਤੇਰਾ ਆਪਦਾ, ਫਿਰ ਤੂੰ ਅੱਗ ਕਿਉਂ ਲਾਉਣ ਲਾਉਣਾ ਆਇਆ? ਤੈਨੂੰ ਐ ਨਹੀਂ ਪਤਾ ਵੀ ਦੂਜਿਆਂ ਦੀ ਕਣਕ ਖੜੀ ਐ ਇੱਥੇ?
ਅੱਗੇ ਮੈਂ ਮੈਂ ਮੱਕੀ ਬੀਜਣੀ ਆ।
ਕੀ ਮੱਕੀ ਬੀਜਣੀ ਆ?
ਮੱਕੀ ਬੀਜਣੀ ਆ ਜਿਹੜੀ ਬੀਜਣ ਵਾਲੀ ਹੁੰਦੀ ਹੈ ਮੱਕੀ।
ਕੀ ਬੀਜਣੀ ਆ?
ਹਾਂ
ਕਿਉਂ ਥੋੜਾ ਦਸ ਦਿਨ ਰੁੱਕ ਕੇ ਬੀਜ ਲਈ, ਫਿਰ ਕੀ ਹੋ ਜਾਊਗਾ ਤੈਨੂੰ?
ਯਾਰ ਮੇਰੀ ਗੱਲ ਸੁਣਾ, ਹੋ ਬਾਹਣ ਵਾਲੇ ਆ ਉਹ ਕਿੱਦੇ ਦੇ ਬੀਜੀ ਬੈਠਾ, ਬੀਜੀ ਬੈਠੇ ਕਿੱਦੇ ਦੇ, ਤੇ ਮੈਂ ਬੀਜ ਲੂੰਗਾ ਫਿਰ ਮੈਂ ਕਿਹੜਾ ਲੋਹਾ ਆ ਜਾਊਗਾ?
ਅੱਛਾ, ਨਹੀਂ ਜੇ ਤੂੰ ਹੁਣ ਇੱਥੋਂ ਅੱਗ ਲਾਏਗਾ, ਤੇਰੇ ਅੱਗ ਕੰਟਰੋਲ 'ਚ ਤੇਰੇ?
ਹਾਂ ਹਾਂ, ਮੇਰੇ ਕੰਟਰੋਲ 'ਚ ਆ, ਮੈਂ ਫੁੱਲ ਕੰਟਰੋਲ 'ਚ ਰੱਖਿਆ ਵਾ ਆਪਦਾ ਸਾਰਾ ਕੁਛ, ਆਪਦਾ ਸਿਸਟਮ ਬਣਾ ਕੇ ਰੱਖਿਆ ਵਾ। ਆਹ ਖਾਲੇ ਭਰਿਆ ਸਾਰੇ, ਠੀਕ ਆ, ਉਧਰਲਾ ਵੀ ਉਧਰਲੇ ਪਾਣੀ ਨਾਲ ਜਨਰੇਟਰ ਲਾ ਕੇ, ਠੀਕ ਆ, ਜਨਰੇਟਰ ਲਾਇਆ ਯਾਰ, ਮੇਰੇ ਕੋਲ ਸਾਧਨ ਹੈ ਨਹੀਂ, ਠੀਕ ਆ ਨਾ?
ਕਾਹਦੇ ਕਾਹਦੇ ਨਾਲ ਭਰੇ ਆ? ਹਾਂ, ਲਾਈਟ ਤਾਂ ਆਉਂਦੀ ਨਹੀਂ। ਹਾਂ, ਗਲ ਕਾਹਤੋਂ ਪੈਣਾ ਫਿਰ?
ਮੈਂ ਜਿਵੇਂ ਤੂੰ ਪਈ ਜਾਂਦਾ ਮੈਂ ਪਈ ਜਾਂਦਾ, ਤੂੰ ਮੈਨੂੰ ਕਿਵੇਂ ਪਏਗਾ ਯਾਰ?
ਨਹੀਂ, ਮੈਂ ਤਾਂ ਪੈਣਾ ਹੀ ਹੈ, ਤੂੰ ਗੱਲ ਕਾਹਤੋਂ ਪਈ ਜਾਂਦਾ? ਨਾਲੇ ਤੇਰੀ ਗਲਤੀ ਹੈ, ਫਿਰ ਗੱਲ ਕਿਉਂ ਪਈ ਜਾਂਦਾ ਤੂੰ?
ਤੂੰ ਕਿਵੇਂ ਪਏਗਾ? ਮੇਰਾ ਸਾਰਾ ਕੰਟਰੋਲ 'ਚ ਕੀਤਾ ਵਾ, ਡਾਹਣੀਆਂ ਤੋੜ ਕੇ ਮੇਰੀਆਂ ਰੱਖੀਆਂ ਵਾ, ਆਸੇ ਪਾਸੇ ਚਾਰ ਚਾਰ ਹਲਾਂ ਦੇ ਗੇੜੇ ਲਾਏ ਵੇ ਆ, ਠੀਕ ਆ, ਨਾਲੇ ਮੇਰਾ ਆਹ ਪਾਣੀ ਦਾ ਭਰਿਆ ਵਾ।
ਹਾਂ ਹਾਂ, ਅੱਛਾ, ਇਹਦੇ ਨਾਲ ਅੱਗ ਰੁਕ ਜੂਗੀ?
ਹਾਂ, ਰੋਕ ਲੂੰਗਾ ਮੈਂ, ਐਂ ਰੁਕ ਜਾਂਦੀ ਹੁੰਦੀ ਹੈ, ਜਿਵੇਂ ਰੋਕ ਰੋਕਣ ਵਾਲਾ ਬੰਦਾ ਚਾਹੀਦਾ।
ਰੁਕ ਜੂ? ਐਂ ਕਿਵੇਂ ਰੁਕ ਜੂਗੀ ਅੱਗ? ਹੂੰ, ਰੋਕਣ ਵਾਲਾ ਹੈ ਕੱਲਾ ਬੰਦਾ।
ਹਾਂ ਹਾਂ,
ਤੂੰ ਨਾੜ ਨੂੰ ਅੱਗ ਲਾਏਗਾ, ਬਰੂਦ ਇਹ ਬਣੀ ਪਈ ਆ, ਗਰਮੀ ਇੰਨੀ ਪਈ ਜਾਂਦੀ ਆ, ਹੈ ਲੋਕਾਂ ਦੀ ਕਣਕ ਖੜੀ ਪਈ ਆ ਵੀ ਲੋਕਾਂ ਨੇ ਤੂੜੀ ਵੀ ਬਣਾਉਣੀ ਆ, ਹਜੇ ਟਰੈਕਟਰ ਟਰਾਲੀ ਵਿੱਚ ਚੱਲੀ ਜਾਂਦੇ ਆ, ਤੇ ਤੂੰ ਅੱਗ ਲਾਈ ਜਾਂਦਾ। ਤੂੰ ਇੰਨਾ ਬੇਸ਼ਰਮ ਬੰਦਾ ਯਾਰ।
ਮੈਂ ਤਾਂ ਆਈ ਆ ਯਾਰ, ਮੈਂ ਤਾਂ ਬੇਸ਼ਰਮੀ ਆ।
ਨਹੀਂ ਕਿਉਂ ਤੂੰ ਦੂਜਾ?
ਮੈਂ ਤਾਂ ਜਦੋਂ ਮੇਰੀ ਗੱਲ ਸੁਣਾ, ਜਦੋਂ ਪਹਿਲਾਂ ਲੋਕਾਂ ਨੇ ਅੱਗ ਲਾ ਕੇ, ਠੀਕ ਆ, ਆਪਦੇ ਵਾਹਣ ਉਹ ਕਰ ਲਏ, ਠੀਕ ਆ, ਤੇ ਮੈਂ ਨਹੀਂ ਕਰ ਸਕਦਾ ਯਾਰ।
ਹਾਂ, ਕਿਹਨੇ ਲਾਈ ਆ? ਵਿਖਾ ਕਿਹੜੇ ਕਿਹੜੇ ਵਾਹਨ?
ਉਹ ਬੀਜੀ ਬੈਠੇ ਮੱਕੀ ਯਾਰ, ਉਹ ਬੀਜੀ ਬੈਠਿਆ।
ਨਹੀਂ, ਅੱਛਾ, ਉਹਨਾਂ ਨੇ ਅੱਗ ਲਾਈ ਆ?
ਹਾਂ,
ਉਦੋਂ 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 ਤੂੰ ਦੱਸਿਆ ਨਹੀਂ ਸਾਨੂੰ।
ਤੇ ਮੈਨੂੰ ਕੀ ਪਤਾ ਹੁਣ, ਤੂੰ ਚੱਕ ਕੇ ਮੈਂ ਕਹਿ ਜਾਏਗਾ, ਮੈਨੂੰ ਕੀ ਪਤਾ
ਨਹੀਂ, ਹੁਣ ਤੂੰ ਜੇ ਅੱਗ ਇੱਥੋਂ ਤੂੰ ਲਾਤੀ, ਠੀਕ ਆ, ਤੇ ਅੱਗ ਜੇ ਉਹ ਦੂਜੇ ਵਾਹਨ ਤੱਕ ਪਹੁੰਚ ਗਈ ਫੇਰ?
ਐਂ ਕਿਵੇਂ ਜਾਵੜੂ? ਉਦੋਂ ਪਹਿਲਾਂ ਮੇਰਾ ਵਾਹਣ ਆ, ਉਦੋਂ ਬਾਅਦ ਚ ਜਾਊਗੀ।
ਤੇ ਉਸ ਤੋਂ ਬਾਅਦ ਤੇਰਾ ਵਾਹਨ ਹੈ, ਤੇ ਫਿਰ ਉਹ ਤੋਂ ਬਾਅਦ ਅਗਲੇ ਦਾ ਵਾਹਨ ਤਾਂ ਆਊਗਾ ਕਿ ਤੇਰੇ ਹੀ ਆ ਸਾਰਾ ਇੱਥੇ?
ਹਾਂ, ਉਧਰ ਤੱਕ ਉੱਥੇ ਤੱਕ ਨਹੀਂ ਮੈਂ ਜਾਣ ਦਿੰਦਾ।
ਬੰਦਾ ਯਾਰ ਪੂਰਾ ਬਸ਼ਰਮ ਹੋਇਆ ਪਿਆ, ਕਹਿੰਦਾ ਮੈਂ ਤਾਂ ਅੱਗ ਲਾਉਣੀ ਲਾਉਣੀ ਆ, ਕਹਿੰਦਾ ਮੈਂ ਸਾਰਾ ਕੁਝ ਕਰੀ ਬੈਠਾ, ਕਹਿੰਦਾ ਮੋਟਰ ਛੱਡ ਕੇ ਕਹਿੰਦਾ ਮੈਂ ਖਾਲੇ ਭਰੇ ਬੈਠਾ ਪਾਣੀ ਦੇ, ਕਹਿੰਦਾ ਅੱਗ ਨਹੀਂ ਅੱਗੇ ਜਾਂਦੀ, ਕਹਿੰਦਾ ਹਲ ਹਲ ਮਾਰੇ ਹੋਏ ਆ ਮੇਰੇ, ਕਹਿੰਦਾ ਮੈਂ ਟਾਹਣੀਆਂ ਵੱਢ ਕੇ ਰੱਖੀਆਂ ਹੋਈਆਂ, ਮੇਰੇ ਕੰਟਰੋਲ ਦੇ ਵਿੱਚ ਅੱਗ ਆ। ਤੁਸੀਂ ਮੈਨੂੰ ਇਹ ਦੱਸੋ, ਕਿਸਾਨ ਦੇ ਜਿੰਨੇ ਇੰਨੇ ਘਾਟਾ ਪੈ ਗਿਆ ਦੂਜਿਆਂ ਨੂੰ, ਹਨਾ ਵੀ ਕਿੰਨਾ ਦੀ ਸੌ ਸੌ ਕਿੱਲਾ ਮੱਚ ਗਈ, ਤੀਹ ਤੀਹ ਕਿੱਲੇ ਮੱਚ ਗਈ, ਉਹਨਾਂ ਦੇ ਕੰਟਰੋਲ 'ਚ ਹੁੰਦੀ ਅੱਗ? ਅੱਗ ਤਾਂ ਬਰੂਦ ਬਣੀ ਪਈ ਆ, ਵਿੱਚ ਟਰੈਕਟਰ ਵਲੇਟ ਤੇ ਕਪੈਨਾਂ ਵਲੇਟਤੀਆਂ ਅੱਗ ਨੇ। ਤੇ ਇਹ ਬੰਦਾ ਕਹਿ ਰਿਹਾ, ਕਹਿੰਦਾ ਮੇਰੇ ਹੱਕ ਦੇ ਵਿੱਚ ਹੈਗੀ, ਮੇਰੇ ਮੇਰੇ ਆਧਾਰਿਤ ਤੇ ਅੱਗ ਖੜੀ ਹੋਈ ਆ, ਮੈਨੂੰ ਕੋਈ ਚੱਕਰ ਨਹੀਂ, ਮੈਂ ਅੱਗ ਨੂੰ ਕੰਟਰੋਲ ਕਰ ਲੂੰਗਾ। ਬਾਈ ਜੀ ਅੱਗ ਨਹੀਂ ਕੰਟਰੋਲ ਹੁੰਦੀ, ਕਿਉਂ ਦਿਮਾਗ ਤੇ ਤੇਰਾ ਠਿੱਕਰਾ ਮੁੱਦਾ ਵੱਜਿਆ ਪਿਆ?
ਮੇਰੇ ਤਾਂ ਯਾਰ ਬੱਜਾ ਜਿਹੜਾ ਬੱਜਾ, ਮੈਂ ਆਪਦੀ ਮੱਕੀ ਬੀਜਣੀ ਹੈ, ਮੈਨੂੰ ਆਇਆ ਵੀ ਮੈਂ ਛੇਤੀ ਆਪਦਾ ਵਿਹਲਾ ਹੋਵਾਂ, ਮੈਂ ਉਹਦੇ ਕੋਈ ਹੋਰ ਕੰਮ ਕਰਨਾ, ਮੈਂ ਉਹ ਹੋਰ ਕੰਮ ਬਥੇਰੇ ਬਈ।
ਹਾਂ, ਵਿਹਲੇ ਨੂੰ ਕਰਨਾ ਕੀ ਹੈ ਤੂੰ? ਕਰਦਾ ਤੂੰ ਕਿਸਾਨੀ ਆ, ਤੇ ਫਿਰ ਤੂੰ ਵਿਹਲਿਆ ਹੋ ਕੇ ਕੀ ਕਰਨਾ ਤੂੰ?
ਹਾਂ, ਵਿਹਲਾ ਹੋ ਕੇ ਮੈਂ ਹੋਰ ਕੰਮ ਕਰਨੇ ਆ, ਕੱਲਾ ਇੱਧਰ ਥੋੜ੍ਹਾ ਨਿਗਾਹ ਰੱਖੂੰਗਾ।
ਤੇ ਲੋਕਾਂ ਨੇ ਜੇ ਦਸ ਦਿਨ ਲੇਟ ਹੋ ਜੂਗੀ, ਪਸ਼ੂ ਘੱਟ ਰੋਕ ਕੇ ਖਾ ਲੈਣਗੇ, ਫਿਰ ਕੀ ਹੋ ਜੂਗਾ?
ਮੇਰਾ ਯਾਰ ਝੋਨਾ ਲੇਟ ਹੋ ਜੂ ਮੁੜ ਕੇ।
ਅੱਛਾ ਝੋਨਾ ਹਜੇ ਪਹਿਲਾਂ ਕੱਦੂ ਕਰਨਾ, ਪਹਿਲਾਂ ਮੱਕੀ ਬੀਜੇਂਗੀ, ਬਾਅਦ ਦੇ ਵਿੱਚ ਝੋਨਾ ਕਿਹੜੇ ਵੇਲੇ ਆਊ? ਦੋ ਤਿੰਨ ਮਹੀਨੇ ਨਹੀਂ ਆਉਂਦਾ ਹਜੇ ਤਾਂ ਝੋਨਾ।
ਝੋਨਾ ਤਾਂ ਦੋ ਤਿੰਨ ਮਹੀਨੇ ਨਹੀਂ ਆਉਂਦਾ, ਜੇ ਮੈਂ ਹੁਣ ਲੇਟ ਬੀਜੂੰਗਾ ਨਾ ਮੱਕੀ ਮਈ 'ਚ ਚੜ੍ਹ ਗਈ, ਗਾਂਹ ਮੇਰਾ ਜੁਲਾਈ ਅਗਸਤ ਤੱਕ ਉੱਠ ਜੂਗਾ, ਲੇਟ ਹੋ ਜਾਂਦਾ ਮੁੜ ਕੇ।
ਤੈਨੂੰ ਇਹ ਪਤਾ ਵੀ ਜੇ ਤੇਰੀ ਅੱਗ ਕਿਸੇ ਗਰੀਬ ਦੇ ਘਰ ਦੇ ਵਿੱਚ ਵੜ ਗਈ, ਕਿਸੇ ਗਰੀਬ ਦੇ ਘਰ ਦੇ ਵਿੱਚ ਵੜ ਗਈ, ਜਾਂ ਕਿਸੇ ਗਰੀਬ ਨੇ ਠੇਕੇ ਤੇ ਲੈ ਕੇ ਜ਼ਮੀਨ ਸੱਤਰ ਹਜ਼ਾਰ ਨੂੰ, ਪਝੱਤਰ ਹਜ਼ਾਰ ਨੂੰ, ਅੱਸੀ ਹਜ਼ਾਰ ਨੂੰ ਲੈ ਕੇ ਠੇਕੇ ਦੇ ਉੱਤੇ ਬੀਜੀ ਹੋਈ ਆ ਕਣਕ, ਠੀਕ ਹੈ, ਤੇ ਉਹਦਾ ਨੁਕਸਾਨ ਹੋ ਗਿਆ, ਉਹ ਠੇਕਾ ਕਿੱਥੋਂ ਦੇਊਗਾ?
ਉਹ ਲੋਕ ਯਾਰ ਸੁੱਤੇ ਕਿੱਥੇ ਪਏ ਆ, ਵੱਢ ਲੈਣ।
ਅੱਛਾ ਤੇਰੇ ਵਾਂਗੂ ਵਿਹਲੇ ਥੋੜ੍ਹੀ ਆ ਫਿਰ ਉਹ।
ਵਿਹਲੇ ਕਿਉਂ? ਮੈਂ ਜੇ ਮੈਂ ਆਪਦੇ ਕੰਮ ਕੀਤਾ ਕਾਹਲੀ ਨਾ ਵੱਢਿਆ, ਉਹ ਦੂਜੇ ਵੱਢ ਲੈਣ, ਉਹ ਕੀ ਕਰਦੇ ਫਿਰਦੇ ਆ, ਵੱਢ ਲੈਣ ਬਈ।
ਨਹੀਂ ਜੇ ਤੇਰੀ ਪਹਿਲਾਂ ਆ ਗਈ ਐ ਥੋੜ੍ਹੀ ਤੂੰ ਪਹਿਲਾਂ ਵੱਢ ਲਈ, ਐ ਥੋੜ੍ਹੀ ਵੀ ਉਹਨਾਂ ਦੀ ਪਹਿਲਾਂ ਆ ਗਈ ਹੋਊਗੀ।
ਕਣਕ ਦੀ ਫਸਲ ਤਾਂ ਜਿੰਨੀ ਮਰਜ਼ੀ ਪਹਿਲਾਂ ਬੀਜ ਲੈ, ਭਲਾ ਬਾਅਦ ਚ ਬੀਜ ਲੈ, ਇੱਕੇ ਟਾਈਮ ਹੀ ਆਉਂਦੀ ਆ।
ਅੱਛਾ ਇੱਕੇ ਟਾਈਮ ਆਉਂਦੀ ਹੈ, ਫਿਰ ਲੋਕਾਂ ਦੀ ਫਸਲ ਕਾਹਤੋਂ ਖੜੀ ਹੈ ਹਜੇ ਵੀ?
ਹਾਂ, ਕੀ ਪਤਾ ਕਿਵੇਂ ਖੜਾਈ ਬੈਠੇ, ਹੁਣ ਤਾਂ ਮਸ਼ੀਨਾਂ ਹੀ ਵਿਹਲੀਆਂ ਹੋਈਆਂ ਫਿਰਦੀਆਂ,
ਹੂੰ।
ਉਹ ਕਾਹਤੋਂ ਨਹੀਂ ਵੱਢਦੇ ਮੈਨੂੰ ਕੀ ਪਤਾ ਹੁਣ ਉਹਨਾਂ ਦੇ ਕੀ ਦਿਮਾਗ 'ਚ ਠੀਕਰਾ ਮੁੱਦਾ ਵੱਜਿਆ ਵਾ।
ਇਹ ਬੰਦਾ ਇਹ ਕਹਿੰਦਾ ਵੀ ਮੈਂ ਤਾਂ ਅੱਗ ਲਾਉਣੀ ਲਾਉਣੀ ਆ, ਕਹਿੰਦਾ ਮੈਂ ਠੇਕਾ ਨਹੀਂ ਲਿਆ ਲੋਕਾਂ ਦਾ। ਇਹ ਠੇਕਾ ਨਹੀਂ ਲਿਆ ਲੋਕਾਂ ਦਾ।
ਨਾ ਮੈਂ ਠੇਕਾ ਲਿਆ, ਮੈਂ ਕੀ ਲਵਾਂ ਯਾਰ, ਮੈਂ ਕੀ ਕਰਨਾ, ਮੈਂ ਤਾਂ ਆਪਦਾ ਵੇਖਣਾ ਬਸ, ਮੈਂ ਕਿਹੜਾ ਠੇਕਾ ਲਿਆ ਕਿਸੇ ਦਾ। ਹੁਣ ਅਗਲਾ ਪੰਦਰਾਂ ਦਿਨ ਨਾ ਵੱਢੇ ਤੇ ਮੈਂ ਉਹਨਾਂ ਦੇ ਮੂੰਹ ਵੱਲ ਝਾਕੀ ਜਾਊਂਗਾ।
ਕਿਹੜੇ ਜੀਵ ਜੰਤੂਆਂ ਦੇ ਮੂੰਹ ਦੇ ਵਿੱਚ ਜਾਣੀਆਂ, ਪਸ਼ੂਆਂ ਦੇ ਮੂੰਹ 'ਚ ਜਾਣੀਆਂ, ਕਿਸੇ ਮਨੁੱਖ ਦੇ ਮੂੰਹ ਦੇ ਵਿੱਚ ਜਾਣੀ ਆ, ਚਿੜੀ ਜਨੌਰਾਂ ਦੇ ਮੂੰਹ ਦੇ ਵਿੱਚ ਜਾਣੀ ਆ ਇਹ ਕਣਕ ਜਿਹੜੀ ਤੂੰ ਵੈਰ ਬਣਿਆ ਪਿਆ ਇਹਦੇ।
ਜਿੰਨੀ ਜਾਣੀ ਸੀ ਉਹ ਤਾਂ ਗਈ, ਜੀਵ ਜੰਤੂਆਂ ਦੇ ਜਾਣੀ ਆ, ਮਨੁੱਖਾਂ ਦੇ ਜਾਣੀ ਆ, ਉਹ ਤਾਂ ਸਮਝ ਗਈ।
ਹਾਂ ਯਾਰ ਤੁਸੀਂ ਆਪ ਵੀ ਕਿਸਾਨ ਇੱਕ ਦੂਜੇ ਦੇ ਕਾਹਤੋਂ ਵੈਰੀ ਬਣੇ ਪਏ? ਦੋ ਦੋ ਦਿਨ ਰੁਕ ਜਾ, ਦਸ ਦਿਨ ਰੁਕ ਜਾ, ਫਿਰ ਕੀ ਹੋ ਜਾਊਗਾ ਤੈਨੂੰ ਜੇ ਰੋਕ ਕੇ ਲਾ ਲੇਗਾ ਅੱਗ?
ਬਈ ਯਾਰ ਇੱਕ ਹੈ ਹੀ ਨਹੀਂ ਕਿਤੇ, ਦੱਸ ਦੇ ਤੂੰ। ਬੈਰੀ ਦਾ ਹੈ ਇੱਕ ਦੂਜੇ ਦਾ ਬਣਿਆ ਵੀ ਆ, ਕੋਈ ਵੱਟ ਪਿੱਛੇ ਲੜੀ ਜਾਂਦਾ, ਕੋਈ ਕੀ ਕਾਹਦੇ ਪਿੱਛੇ ਲੜੀ ਜਾਂਦਾ।
ਸਰਕਾਰਾਂ ਕਿਸਾਨ ਦੇ ਉਲਟ ਹੋਈਆਂ ਪਈਆਂ, ਠੀਕ ਆ, ਤੇ ਲੋਕ ਰਾਹ ਜਾਂਦੇ ਵੀ ਵੈਰ ਕੱਢ ਜਾਂਦੇ ਆ, ਅੱਗ ਲਾ ਜਾਂਦੇ ਆ, ਠੀਕ ਆ। ਤੂੜੀਆਂ ਵਾਲੀ ਮਸ਼ੀਨਾਂ ਜਦੋਂ ਵਾਹੁੰਦੀਆਂ, ਉਹਨਾਂ ਦੇ ਵਿੱਚ ਅੰਗਿਆਰੀ ਨਿਕਲ ਆਉਂਦੀ ਆ ਤਾਂ ਅੱਗ ਲੱਗ ਜਾਂਦੀ ਆ। ਕੁਦਰਤ ਵੈਰੀ ਬਣੀ ਪਈ ਆ ਇਹਨਾਂ ਕਿਸਾਨਾਂ ਦੀ, ਗੜੇਮਾਰੀ ਹੁੰਦੀ ਆ, ਜਦੋਂ ਮੀਂਹ ਪੈਂਦਾ ਉਦੋਂ ਵੀ ਨੁਕਸਾਨ ਹੁੰਦਾ ਬਾਈ ਜੀ। ਤੇ ਜੇ ਤੁਸੀਂ ਆਪ ਹੀ ਇੱਕ ਦੂਜੇ ਦੇ ਵੈਰੀ ਬਣ ਗਏ, ਫਿਰ ਕੀ ਬਣੂਗਾ ਪੰਜਾਬ ਦਾ?
ਚੱਲ ਮੈਂ ਨਹੀਂ ਲਾਉਂਦਾ ਅੱਗ, ਠੀਕ ਆ, ਜਿਹੜੇ ਹੋਰ ਆਸੇ ਪਾਸੇ ਲਾਈ ਜਾਂਦੇ ਉਹਨਾਂ ਨੂੰ ਰੋਕੇਗਾ?
ਬਾ ਉਹਨਾਂ ਨੂੰ ਵੀ ਰੋਕੀ, ਚੱਲ ਮੈਂ ਨਹੀਂ ਲਾਉਂਦਾ, ਚੱਲ ਮੈਨੂੰ ਅਹਿਸਾਸ ਹੋ ਗਿਆ ਜੇ ਮੇਰੀ ਮੇਰੀ ਅੱਗ ਤੋਂ ਕਿਸੇ ਪਾਸੇ ਟੱਪ ਗਈ, ਕਿਸੇ ਦਾ ਨੁਕਸਾਨ ਹੋ ਗਿਆ, ਵੀ ਮੈਨੂੰ ਵੀ ਮੇਰੇ ਵਰਗੇ ਹੀ ਹੈ, ਜੇ ਕੱਲ੍ਹ ਨੂੰ ਮੇਰਾ ਨੁਕਸਾਨ ਹੋ ਜੂ ਨਾ, ਮੈਂ ਅੱਗ ਨਹੀਂ ਲਾਉਂਦਾ।
ਰੋਕਾਂਗੇ, ਤੇਰੇ ਨਾਲ ਖੜੇ ਆ। ਹੂੰ
ਠੀਕ ਆ। ਜਿਹੜੇ ਮੇਰੇ ਵੀਰ ਭਰਾ ਹੋਰ ਵੀ ਕਾਹਲੀ ਕਰ ਰਹੇ ਆ, ਕੋਈ ਮੱਕੀ ਬੀਜਣ ਦੀ ਕਾਹਲੀ ਕਰ ਰਿਹਾ, ਕੋਈ ਹੋਰ ਚੀਜ਼ ਦੀ ਕਾਹਲੀ ਕਰ ਰਿਹਾ, ਜਾਂ ਸੋਚਦਾ ਹੋਵੇ ਮੈਂ ਫੱਕ ਬੀਜ ਲਾਂ ਹਨਾ ਪਨੀਰੀ, ਮੈਂ ਉਹ ਬੀਜ ਲਾਂ ਪਹਿਲਾਂ, ਮੈਂ ਗੇਤ ਵੀ ਇੱਕ ਜੂਨ ਨੂੰ ਝੋਨਾ ਲਾਉਣ ਦਾ ਕਿਹਾ ਵਾ ਹਨਾ, ਵੀ ਇੱਕ ਜੂਨ ਨੂੰ ਝੋਨਾ ਲਾ ਲਿਓ, ਵੀ ਉਦੋਂ ਪਹਿਲਾਂ ਅਗਲਾ ਕਹਿੰਦਾ ਵੀ ਇਹ ਚਾਲੀ ਦਿਨਾਂ 'ਚ ਪਨੀਰੀ ਤਿਆਰ ਹੋ ਗਈ, ਤੀਹਾਂ 'ਚ ਹੋ ਗਈ।
ਹਾਂ ਹੂੰ
ਜੇ ਕਈ ਵਾਰੀ ਕੋਈ ਅਗਲਾ ਕਹਿੰਦਾ ਕਾਹਲੀ ਕਰਦਾ ਵੀ ਆਪਾਂ ਅੱਗ ਲਾ ਕੇ ਥੋੜ੍ਹਾ ਜਿਹਾ ਬਾਣ ਸਵਾਰ ਲਗੇ, ਉਹ ਬਾਈ ਬਣ ਕੇ ਉਹ ਕਾਹਲੀ ਨਾ ਕਰੋ। ਜੇ ਤੁਸੀਂ ਨਹੀਂ, ਜੇ ਤੁਸੀਂ ਕਾਹਲੀ ਕਰਨੀ ਆ, ਬਾਹਰ ਨੂੰ ਅੱਗ ਨਾ ਲਾਓ, ਪਾਣੀ ਛੱਡ ਕੇ ਉਹਨੂੰ ਕੇਰਾਂ ਲਾਉਣੀ ਕਰਕੇ ਉਦੋਂ ਬਾਅਦ ਆਪਦਾ ਬਾਹ ਬੀਜ ਕੇ ਆਪਦੀ ਮੱਕੀ ਬੀਜ ਲਓ, ਭਲਾ ਪਨੀਰੀ ਬੀਜ ਲਓ, ਕੁਛ ਮਰਜ਼ੀ ਕਰ ਲਓ, ਪਰ ਅੱਗ ਦਾ ਨੁਕਸਾਨ ਅੱਗੇ ਹੀ ਬਹੁਤ ਆਪਾਂ ਝੱਲ ਚੁੱਕੇ ਆ ਪੰਜਾਬ ਦੇ ਵਿੱਚ। ਪਹਿਲਾਂ ਰੱਬ ਕਰੋਪ ਹੋ ਗਿਆ, ਗੜੇ ਪੈ ਗਏ, ਤੇ ਹੁਣ ਅੱਗਾਂ ਲੱਗੀ ਜਾਂਦੀਆਂ। ਐਂ ਨਹੀਂ ਪਤਾ ਉਹ ਬਿਜਲੀ ਤੋਂ ਲੱਗਦੀ ਆ, ਐਂ ਨਹੀਂ ਪਤਾ ਕੋਈ ਸ਼ਰਾਰਤੀ ਅਨਸਰ ਲਾ ਜਾਂਦਾ। ਅੱਗਾਂ ਐਤਕੀ ਬਹੁਤ ਜ਼ਿਆਦਾ ਲੱਗਾਂ, ਨੁਕਸਾਨ ਹੋ ਗਏ, ਕਈ ਥਾਂ ਬੰਦੇ ਵੀ ਮੱਚ ਗਏ, ਟਰੈਕਟਰ ਤੇ ਮਸ਼ੀਨਾਂ ਤਾਂ ਆਮ ਹੀ ਮੱਚ ਗਈਆਂ ਵਿਚਾਰਿਆਂ ਦੀਆਂ। ਜਿਨ੍ਹਾਂ ਦੇ ਕੋਈ ਕਿੱਲਾ ਹੀ ਮੱਚ ਗਿਆ, ਦੋ ਕਿੱਲੇ ਮੱਚ ਗਏ, ਗਰੀਬ ਆ ਬਈ, ਕਿਸੇ ਦੀ ਕਨਾਲ ਵੀ ਮੱਚ ਗਈ ਨਾ, ਉਹ ਉਹਨੂੰ ਪੁੱਛਿਆ ਜਾਂਦਾ, ਉਹਦਾ ਦਿਲ ਪੁੱਛਿਆ ਜਾਂਦਾ ਵੀ ਜਿਹਦੇ ਘਰੇ ਦਾਣੇ ਜਾਣੇ ਸੀਗੇ।
ਗਲਤੀ ਹੋ ਗਈ, ਹੁਣ ਕੀ ਕਹਿਣਾ ਚਾਹਣਾ ਵੀ ਨਹੀਂ ਲਾਉਣੀ ਚਾਹੀਦੀ ਕਿਸੇ ਨੂੰ ਅੱਗ?
ਗਲਤੀ ਹੋ ਗਈ ਬਈ। ਹੁਣ ਮੈਂ ਇਹ ਚੀਜ਼ ਕਹਿਣਾ ਬਈ ਬਾਈ ਕਾਹਲੀ ਕਾਹਲੀ ਨਾ ਕਰਿਆ ਕਰੋ, ਜੋ ਰੱਬ ਨੇ ਦੇਣਾ ਉਹੀ ਦੇਣਾ, ਰੁਕ ਜਾਓ ਦਸ ਦਿਨ, ਦਸਾਂ ਦਿਨਾਂ ਨਾਲ ਤੁਹਾਨੂੰ ਕੁਛ ਨਹੀਂ ਪੈਂਦਾ।
ਵੀ ਰੁਕ ਜਾਓ, ਰੁਕ ਜਾਓ ਦਸ ਦਿਨ।
ਜੇ ਤੁਸੀਂ ਮੰਨ ਕੇ ਚੱਲੋ ਮੱਕੀ ਬੀਜਣੀ ਵੀ ਹੈ, ਤੁਸੀਂ ਝੋਨਾ ਕੋਈ ਹੋਰ ਲਾ ਲਓਗੇ। ਜੇ ਤੁਸੀਂ ਫੱਕ ਬੀਜਣੀ ਆ, ਕੋਈ ਨਹੀਂ, ਤੁਹਾਡੇ ਦੋ ਚਾਰ ਦਿਨ ਲੇਟ ਝੋਨਾ ਲਾ ਲਓਗੇ। ਐਂ ਕੁਛ ਨਹੀਂ, ਜ਼ਿੰਦਗੀ ਜ਼ਿੰਦਗੀ ਬਾਰ-ਬਾਰ ਨਹੀਂ ਆਉਂਦੀ ਹੁੰਦੀ। ਜਿਨ੍ਹਾਂ ਦੇ ਕਣਕਾਂ ਮੱਚ ਗਈਆਂ, ਤੁਸੀਂ ਮੈਂ ਤਾਂ ਚੱਲ ਸਹੀ ਸਲਾਮਤ ਆਪਦੇ ਘਰੇ ਲੈ ਗਏ, ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਕਣਕਾਂ ਮੱਚ ਗਈਆਂ ਉਹ ਕੀ ਕਰਨਗੇ?
ਇਹ ਤੂੰ ਚੀਜ਼ ਪਹਿਲਾਂ ਸੋਚਣੀ ਸੀ। ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਤੈਨੂੰ ਮਾੜੀ ਮੋਟੀ ਸਮਝ ਆਈ ਤੇ ਦੂਜੇ ਲੋਕਾਂ ਨੂੰ ਵੀ ਸਮਝ ਆ ਜਾਏ ਜਿਹੜੇ ਵੀਡੀਓ ਵੇਖ ਰਹੇ ਆ।
ਹਾਂ, ਉਹਨਾਂ ਨੂੰ ਵੀ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਗੱਲਬਾਤ, ਕਿਉਂਕਿ ਕਾਹਲੀ ਨਾਲ ਕਹਿੰਦੇ ਕੁਛ ਵੀ ਨਹੀਂ ਹੁੰਦਾ ਹੁੰਦਾ, ਕਾਹਲੀ ਮੁਝੇ ਟੋਈ ਹੁੰਦੇ ਹਮੇਸ਼ਾ।
ਠੀਕ ਹੈ, ਹਾਂ
ਜੇ ਮੈਂ ਸੋਚਾਂ ਮੈਂ ਅੱਗ ਮੇਰੇ ਕੰਟਰੋਲ 'ਚ ਆ, ਇਹਦਾ ਕੋਈ ਪਤਾ ਨਹੀਂ ਬਾਈ, ਕਈ ਬਰੋਲਾ ਆ ਜੇ ਚੱਕ ਕੇ ਦੂਜੇ ਤੀਜੇ ਕੈਰੇ 'ਚ ਠੋਕ ਕੇ ਉੱਥੇ ਮੈਂ ਕੀ ਕਰੂੰਗਾ।
ਹਾਂ
ਚੱਲ ਮੈਂ ਕੋਈ ਗੱਲ ਨਹੀਂ, ਉਹਦੀ ਮੈਂ ਗਲਤੀ ਮੰਨਦਾ। ਧੰਨਵਾਦ।
ਉਹਨਾਂ ਲੋਕਾਂ ਬਾਰੇ ਵੀ ਸੋਚੋ, ਉਹਨਾਂ ਲੋਕਾਂ ਬਾਰੇ ਵੀ ਸੋਚੋ ਤੁਸੀਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਹੁਣ ਅ, ਕਣਕ ਹੈ ਨਹੀਂ। ਕਣਕ ਮਤਲਬ ਜਿਨ੍ਹਾਂ ਦੇ ਸੱਠ ਸੱਠ ਸੱਤਰ ਅੱਸੀ ਅੱਸੀ ਸੌ ਸੌ ਕਿੱਲਾ ਠੇਕੇ ਤੇ ਲੈ ਕੇ ਵੀ ਉਹਨਾਂ ਦਾ ਸੁਆਹ ਹੋ ਗਿਆ, ਮਿੱਟੀ ਹੋ ਗਿਆ। ਉਹਨਾਂ ਲੋਕਾਂ ਨੂੰ ਪੁੱਛੋ, ਉਹ ਉਹ- ਉਹਨਾਂ ਦੀਆਂ ਵੀਡੀਓ ਵੀ ਤੁਹਾਨੂੰ ਵਿਖਾ ਦਾਂਗੇ ਵੀ ਕਿਵੇਂ ਰੋਈ ਜਾਂਦੇ ਆ ਉਹ, ਕਿਵੇਂ ਰੱਬ ਨੂੰ ਕੋਸ ਰਹੇ ਆ ਵੀ ਸਾਡੀ ਗਲਤੀ ਕੀ ਆ। ਕਈ ਸ਼ਰਾਰਤੀ ਅਨਸਰ ਵੀ ਹੁੰਦੇ ਆ ਜਿਹੜੇ ਅੱਗ ਲਾ ਜਾਂਦੇ ਆ। ਤੇ ਤੁਸੀਂ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸਣਾ ਚਾਹਣਾ, ਜੇ ਸਰਕਾਰ ਇਹਨਾਂ ਦੇ ਉਲਟ ਆ ਤੇ ਪ੍ਰਮਾਤਮਾ ਵੀ ਇਹਨਾਂ ਦੇ ਉਲਟ ਹੋਈ ਪਈ ਆ। ਗੜੇਮਾਰੀ ਹੋ ਗਈ ਕਿਤੇ, ਕਿਤੇ ਅੱਗ ਲੱਗ ਗਈ, ਕਿਤੇ ਕੁਛ ਹੀ ਹੋ ਗਿਆ। ਪਰ ਮੈਂ ਇਹ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹਣਾ, ਜਿਹੜਾ ਕਿਸਾਨ ਆ ਉਹ ਕਿਸਾਨ ਵੀ ਇੱਕ ਦੂਜੇ ਦੇ ਵੈਰੀ ਬਣੇ ਪਿਆ। ਸਾਰਿਆਂ ਨੂੰ ਮੈਂ ਕਹਿੰਦਾ ਨਹੀਂ, ਜਿਹੜਾ ਇਹ ਬੰਦਾ ਸੀ, ਇਹ ਬੰਦਾ ਕਹਿੰਦਾ ਮੈਂ ਮੱਕੀ ਬੀਜਣੀ ਹੈ ਤੇ ਮੈਂ ਆਪਦਾ ਵਾਹਣ ਵਿਹਲਾ ਕਰਨਾ, ਮੈਂ ਠੇਕਾ ਨਹੀਂ ਲਿਆ ਲੋਕਾਂ ਦਾ, ਮੈਂ ਵਿਹਲਾ ਹੋ ਜਾਣਾ ਹੋਣਾ ਟਾਈਮ ਨਾਲ।
ਦੋਸਤੋ, ਜੇ ਇਹ ਅੱਗ ਲਾ ਦਿੰਦਾ ਤਾਂ ਕਿਹੜੇ ਥਾਂ ਰੋਕਣੀ ਸੀ ਇਹ ਅੱਗ ਜਾ ਕੇ? ਕਿਸੇ ਨੇ ਠੇਕੇ ਤੇ ਜ਼ਮੀਨ ਲਈ ਹੋਈ ਸੀ, ਕਿਸੇ ਨੇ ਕਿਵੇਂ ਆਪਣੇ ਘਰ ਦਾ ਗੁਜ਼ਾਰਾ ਕਰਨਾ ਸੀ, ਕੁੜੀਆਂ ਦੇ ਵਿਆਹ ਕਰਨੇ ਸੀ ਜਾਂ ਘਰ ਦੇ ਵਿੱਚ ਕੋਈ ਸਿਸਟਮ ਬਣਾਉਣਾ ਸੀ ਆਪਦਾ। ਸਾਰਿਆਂ ਨੂੰ ਇੱਕ ਮੈਂ ਗੱਲ ਕਹਿਣਾ ਚਾਹਣਾ, ਇਹ ਵੀਡੀਓ ਤੁਸੀਂ ਵੇਖੋ ਤੇ ਉਹਨਾਂ ਲੋਕਾਂ ਨੂੰ ਜ਼ਰੂਰ ਇਹ ਸਿੱਖਿਆ ਲੈਣੀ ਚਾਹੀਦੀ ਹੈ ਜਿਹੜੇ ਲੋਕ ਕਾਹਲੀ ਕਰਦੇ ਆ। ਇਸ ਚੀਜ਼ ਨੂੰ ਜ਼ਰੂਰ ਗੌਰ ਨਾਲ ਸੁਣਿਓ ਵੀ ਦਸ ਦਿਨ ਵੀਹ ਦਿਨ ਰੁਕ ਜਾਓ, ਕੁਛ ਨਹੀਂ ਹੁੰਦਾ। ਜਦੋਂ ਠੰਡਾ ਹੋ ਗਿਆ ਸਾਰਾ ਕੁਝ ਮਾਹੌਲ, ਉਦੋਂ ਕੁਛ ਮਰਜ਼ੀ ਕਰੀ ਚੱਲਿਓ। ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।